ਧੰਨ ਵਾਹਿਗੁਰੂ ਸਾਹਿਬ ਜੀਓ। ਸਗਲ ਦਵਾਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਾਂਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਨੂੰ ਵਸਾਉਣਾ ਕੀਤਾ ਹੈ। ਉਹ ਕਿਹੜੀਆਂ ਚੀਜ਼ਾਂ ਸਨ ਜਾਂ ਕਿਹੜੀਆਂ ਤਾਕਤਾਂ ਤੋਂ ਜਿਹੜੀਆਂ ਪਹਾੜੀ ਰਾਜਿਆਂ ਨੂੰ ਬੜੀ ਪਰੇਸ਼ਾਨ ਕਰਦੀਆਂ ਸੀ ਅਨੰਦਪੁਰ ਸਾਹਿਬ ਤੋਂ। ਸਮੇਂ ਦੀ ਹਕੂਮਤ ਔਰੰਗਜ਼ੇਬ ਦਾ ਰਾਜ ਸੀ। ਗੁਰੂ ਸੰਗਤ ਜੀ, ਅਨੰਦਪੁਰ ਸਾਹਿਬ ਦਾ ਪਹਿਲਾ ਨਾਮ ਸੀ ਮਾਖੋਵਾਲ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਤਿਹਾਸ ਦੇ ਮੁਤਾਬਕ ਕਿ ਸਤਿਗੁਰਾਂ ਨੇ ਕਹਿਲੂਰ ਦਾ ਰਾਜਾ ਜਿਹੜਾ ਦੀਪ ਚੰਦ ਸੀ, ਉਹਦੀ ਧਰਮ ਪਤਨੀ ਰਾਣੀ ਡੂੰਗਰ ਚੰਪਾ, ਉਹਦੇ ਕੋਲੋਂ ਜ਼ਮੀਨ ਖਰੀਦੀ ਸੀ। ਔਰ ਇਸ ਗੱਲ ਨੂੰ ਅਸੀਂ ਮਾਣ ਨਾਲ ਕਹਿ ਸਕਦੇ ਹਾਂ, ਜਿੱਥੇ ਵੀ ਗੁਰੂ ਘਰ ਸਥਾਪਿਤ ਹੁੰਦਾ ਹੈ, ਗੁਰੂ ਘਰ ਬਣਦਾ ਹੈ, ਤੇ ਉਹ ਸੰਗਤ ਦੇ ਪੈਸੇ ਦੇ ਨਾਲ ਬਣਦਾ ਹੈ, ਜਾਂ ਕੋਈ ਕਬਜ਼ਾ ਕਰਕੇ ਜਾਂ ਕਿਸੇ ਦੀ ਜ਼ਮੀਨ ਖੋਹ ਕੇ ਨਹੀਂ। ਜੋ ਮਿਹਨਤ ਸਿੱਖ ਕਰਦੇ ਆ, ਵੱਖਰੀ ਗੱਲ ਹੈ ਕਿ ਅਸੀਂ ਕੇਂਦਰ ਬਣਾਉਣੇ ਸੀ ਪਰ ਅਸੀਂ ਹੋਰ ਪਾਸੇ ਤੁਰ ਪਏ। ਇੱਕ ਇੱਕ ਪਿੰਡ ਦੇ ਵਿੱਚ ਪੰਜ ਪੰਜ ਸੱਤ ਸੱਤ ਗੁਰਦੁਆਰੇ ਬਣ ਗਏ। ਰੰਗ ਬਰੰਗੀਆਂ ਆਵਾਜ਼ਾਂ ਹੁੰਦੀਆਂ, ਕੋਈ ਉੱਧਰ ਸੁਖਮਨੀ ਸਾਹਿਬ ਪੜ੍ਹ ਰਿਹਾ, ਕੋਈ ਜਪਜੀ ਸਾਹਿਬ ਪੜ੍ਹ ਰਿਹਾ। ਸ਼ਾਮ ਨੂੰ ਪਤਾ ਨਹੀਂ ਲੱਗਦਾ ਵੀ ਸੋਧਰ ਪੜ੍ਹ ਰਿਹਾ ਜਾਂ ਜਪਜੀ ਸਾਹਿਬ ਪੜ੍ਹ ਰਿਹਾ, ਇੰਨਾ ਮਿਕਸ ਹੋ ਜਾਂਦਾ। ਇਹ ਸਾਡੇ ਸਕੂਲ ਸੀ ਗੁਰਦੁਆਰੇ ਜਿਹੜੇ ਸੀ, ਗੁਰੂਦੁਆਰੇ ਹੋਏ ਸੋਝੀ ਪਾਏ ਸੀ। ਸਤਿਗੁਰੂ ਜੀ ਨੇ ਜ਼ਮੀਨ ਖਰੀਦ ਕੇ ਉਸ ਨਗਰ ਦਾ ਨਾਮ ਰੱਖਿਆ ਚੱਕ ਨਾਨਕੀ, ਆਪਣੀ ਮਾਤਾ ਜੀ ਦੇ ਨਾਮ ਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ।
ਉਸ ਤੋਂ ਬਾਅਦ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਪਰਿਵਾਰ ਜਿਹੜਾ ਸੀ ਪਟਨਾ ਸਾਹਿਬ ਤੋਂ ਉੱਥੇ ਪਹੁੰਚਦਾ ਹੈ ਤੇ ਸਤਿਗੁਰੂ ਨੂੰ ਪਤਾ ਲੱਗਦਾ ਤੇ ਗੁਰੂ ਸਾਹਿਬ ਕਹਿੰਦੇ ਇਹਨਾਂ ਨੂੰ ਬਾਹਰ ਰੋਕ ਦਿਓ। ਬਾਹਰ ਰੁਕ ਜਾਂਦੇ ਆ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ ਤੇ ਆਪਣੇ ਸਾਹਿਬਜ਼ਾਦੇ ਨੂੰ ਦੇਖਦੇ ਆ। ਤਕਰੀਬਨ ਛੇ ਕੁ ਸਾਲ ਦੀ ਲਗਭਗ ਉਮਰ ਹੈ ਗੁਰੂ ਸਾਹਿਬ ਜੀ ਦੀ। ਸਤਿਗੁਰ ਨੇ ਉੱਥੇ ਆਖਿਆ ਸੀ, ਭਾਈ ਮੈਨੂੰ ਕੋਈ ਬਾਣੀ ਸੁਣਾਓ। ਉੱਥੇ ਗੁਰੂ ਅਮਰਦਾਸ ਜੀ ਦੀ ਪਾਵਨ ਬਾਣੀ ਆਨੰਦ ਸਾਹਿਬ ਜੀ ਦਾ ਪਾਠ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ। ਹੁਣ ਉੱਥੇ ਇੱਕ ਪਿਤਾ ਤੇ ਪੁੱਤਰ ਦਾ ਮਿਲਾਪ ਨਹੀਂ ਸੀ, ਉੱਥੇ ਸ਼ਬਦ ਤੇ ਸੁਰਤ ਦਾ ਮੇਲ ਸੀ। ਇੰਨਾ ਆਨੰਦ ਬਣਿਆ। ਉਹ ਨਗਰ ਜਿਹੜਾ ਚੱਕ ਨਾਨਕੀ ਜਿਹਦਾ ਨਾਮ ਸੀ, ਉਸ ਦਿਨ ਤੋਂ ਉਸ ਨਗਰ ਦਾ ਨਾਮ ਅਨੰਦਪੁਰ ਸਾਹਿਬ ਬਣ ਗਿਆ। ਔਰ ਉਹ ਆਨੰਦ ਸਤਿਗੁਰੂ ਨੇ ਦਿੱਤਾ। ਜਿਸ ਵੇਲੇ ਸਤਿਗੁਰੂ ਜੀ ਨੇ ਕਿਲ੍ਹਾ ਛੱਡਣ ਦਾ ਐਲਾਨ ਕੀਤਾ ਨਾ, ਗੁਰੂ ਕੇ ਸਿੱਖਾਂ ਨੇ ਆ ਕੇ ਸਤਿਗੁਰੂ ਨੂੰ ਆਖਿਆ, ਗੁਰੂ ਸਾਹਿਬ ਮਹਾਰਾਜ ਅਨੰਦਪੁਰ ਦਾ ਕੀ ਬਣੇਗਾ? ਅਨੰਦਪੁਰ ਵਿੱਚ ਕਿਲ੍ਹੇ ਵੀ ਆ, ਕਿੰਨੇ ਘਰ ਵਸਾਏ, ਕਿੰਨੀਆਂ ਰੌਣਕਾਂ ਲੱਗੀਆਂ। ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਕਹਿੰਦੇ ਫਿਕਰ ਨਾ ਕਰੋ, ਇਹ ਅਨੰਦਪੁਰ ਸਾਹਿਬ ਜਿਹੜਾ ਨਾ ਇਮਾਰਤਾਂ ਵਾਲਾ ਫਿਰ ਵਸ ਜਾਏਗਾ, ਪਰ ਜੇ ਅੰਦਰਲਾ ਆਨੰਦ ਟੁੱਟ ਗਿਆ ਨਾ, ਉਹ ਕਦੇ ਵੀ ਨਹੀਂ ਬਣ ਸਕਦਾ। ਕਿਉਂਕਿ ਸਾਨੂੰ ਅੰਦਰ ਜੋੜਿਆ ਸਤਿਗੁਰ ਨੇ। ਅਸੀਂ ਤਾਂ ਹਰੇਕ ਚੀਜ਼ ਵਿੱਚ ਆਨੰਦ ਕਹਿ ਦਿੰਦੇ ਹਾਂ। ਰੋਟੀ ਖਾ ਕੇ ਬੰਦੇ ਕਹਿੰਦੇ ਬੜਾ ਆਨੰਦ ਆਇਆ ਅੱਜ, ਕੱਪੜੇ ਪਾ ਲਏ ਬੜਾ ਆਨੰਦ ਆ ਗਿਆ। ਕਿਸੇ ਨੂੰ ਬੋਲਣ ਵਿੱਚ ਆਨੰਦ ਹੈ, ਕਿਸੇ ਨੂੰ ਚੁੱਪ ਰਹਿਣ ਵਿੱਚ ਆਨੰਦ ਹੈ। ਪਰ ਗੁਰੂ ਸਾਹਿਬ ਜੀ ਗੁਰੂ ਅਮਰਦਾਸ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ। ਆਨੰਦ ਕਿੱਥੋਂ ਮਿਲਦਾ? ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕੱਟੇ, ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ, ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਆਨੰਦ ਜਿਹੜਾ ਹੈ ਸਤਿਗੁਰੂ ਨੇ ਉਸ ਦਿਨ ਤੋਂ ਉਸ ਪਾਵਨ ਧਰਤੀ ਦਾ ਆਨੰਦ ਅਨੰਦਪੁਰ ਸਾਹਿਬ ਰੱਖਿਆ। ਅਨੰਦਪੁਰ ਸਾਹਿਬ ਉਹ ਧਰਤੀ ਹੈ ਜਿੱਥੇ ਕਿਸੇ ਦਿਨ ਹਿੰਦੂ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਸੀ। ਅਨੰਦਪੁਰ ਉਹ ਧਰਤੀ ਹੈ ਜਿਹਨੂੰ ਆਪਾਂ ਕਹਿ ਸਕਦੇ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਹਾਂ, ਇੱਕ ਗੱਲ ਜ਼ਰੂਰ ਸਾਨੂੰ ਜੀਵਨ ਦੇ ਵਿੱਚ ਸਮਝ ਲੈਣੀ ਚਾਹੀਦੀ ਹੈ। ਜਿੱਦਾਂ ਪ੍ਰਚਾਰਿਆ ਜਾਂਦਾ ਵੀ ਹਿੰਦੂ ਧਰਮ ਦੀ ਰੱਖਿਆ ਕੀਤੀ ਜਾਂ ਹਿੰਦ ਦੀ ਚਾਦਰ, ਮਾਫ ਕਰਨਾ, ਗੁਰੂ ਘਰ ਸਾਰਿਆਂ ਵਾਸਤੇ ਬਰਾਬਰ ਹੈ, ਗੁਰੂ ਸਾਰਿਆਂ ਵਾਸਤੇ। ਜੇ ਇੱਦਾਂ ਦਾ ਕੰਮ ਕਿਤੇ ਮੁਸਲਮਾਨਾਂ ਦੇ ਉੱਪਰ ਹੁੰਦਾ ਨਾ, ਜੇ ਉਹ ਆ ਕੇ ਫਰਿਆਦ ਕਰਦੇ, ਗੁਰੂ ਸਾਹਿਬ ਨੇ ਰੱਖਿਆ ਉਹਨਾਂ ਦੀ ਵੀ ਕਰਨੀ ਸੀ। ਆ ਜਿਹੜੇ ਲੋਕ ਕਹਿੰਦੇ ਨਾ ਹਿੰਦ ਦੀ ਚਾਦਰ, ਹਿੰਦ ਦੀ ਚਾਦਰ, ਤਾਂ ਹਿੰਦ ਤਾਂ ਬਹੁਤ ਛੋਟਾ ਹੋ ਗਿਆ ਨਾ ਸਾਧ ਸੰਗਤ ਜੀ, ਹਿੰਦ ਤਾਂ ਬਹੁਤ ਛੋਟਾ ਹੋ ਗਿਆ। ਵਿੱਚੋਂ ਕਈ ਕਈ ਕੁਛ ਨਿਕਲ ਗਿਆ, ਬੰਗਲਾਦੇਸ਼ ਨਿਕਲ ਗਿਆ, ਉਹ ਨਿਕਲ ਗਿਆ। ਜਦੋਂ ਇਤਿਹਾਸ ਪੜ੍ਹੋਗੇ, ਕਹਿੰਦੇ ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਇਹ ਧਰਮ ਦੀ ਚਾਦਰ ਹੈ। ਇੱਕ ਹੁਣ ਬੇਨਤੀ ਕਰਦੇ ਹਾਂ ਪਹਿਲਾਂ, ਜਦੋਂ ਨਾ ਸਤਿਗੁਰ ਦੀ ਉਮਰ ਚਾਰ ਸਾਲ ਦੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਉਹਨਾਂ ਦੇ ਵੱਡੇ ਭਰਾ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਸੁਪੁੱਤਰ ਬਾਬਾ ਗੁਰਦੱਤਾ ਜੀ ਦੀ ਸ਼ਾਦੀ ਸੀ। ਜਦੋਂ ਜੰਜ ਨਿਕਲੀ, ਇੱਕ ਸ਼ਬਦ ਹੋਰ ਵਰਤਦੇ ਹੁਣ ਸਾਹਮਣੇ ਆ ਗਿਆ, ਮੈਂ ਉਹ ਵੀ ਸਾਂਝ ਕਰਨਾ ਤੁਹਾਡੇ ਨਾਲ। ਇੱਕ ਸਮ ਅਸੀਂ ਸ਼ਬਦ ਵਰਤਦੇ ਹਾਂ ਬਰਾਤ। ਬਰਾਤ ਦਾ ਅਰਥ ਕੀ ਹੁੰਦਾ ਹੈ? ਜਿਹੜੀ ਰਾਤ ਨੂੰ ਨਿਕਲਦੀ ਹੈ। ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਜਾਣਦੇ ਆ, ਖਤਰਾ ਰਹਿੰਦਾ ਸੀ ਕਿਤੇ ਅਸੀਂ ਰਸਤੇ ਵਿੱਚ ਲੁੱਟੇ ਨਾ ਜਾਈਏ। ਉਹ ਫਿਰ ਦਿਨੇ ਨਹੀਂ, ਰਾਤ ਨੂੰ ਨਿਕਲ ਜਾਂਦੇ ਸੀ। ਹੁਣ ਕਹਿੰਦੇ ਸੀ, ਉਹ ਫਿਰ ਕੋਲਡ ਵਰਡ ਵਰਤਦੇ ਸੀ ਵੀ ਬਰਾਤ, ਮਤਲਬ ਕਿਸੇ ਨੂੰ ਪਤਾ ਨਾ ਲੱਗੇ, ਜੰਜ। ਵੈਸੇ ਸ਼ਬਦ ਜਿਹੜਾ ਹੈ ਜੰਜ ਹੈ, ਜੋ ਬਾਣੀ ਦੇ ਵਿੱਚ ਵੀ ਆਇਆ ਸ਼ਬਦ ਅਸਲੀ ਜੰਜ ਹੈ। ਮਤਲਬ ਉਹਨਾਂ ਨੇ ਫਿਰ ਉਹ ਸਿਰਫ ਸਮਝਾਉਣ ਵਾਸਤੇ ਲਿਖਣਾ ਵੀ ਬਰਾਤ, ਸੁਨੇਹਾ ਭੇਜਣਾ ਮਤਲਬ ਬਰਾਤ, ਕੋਲਡ ਵਰਡ। ਤੇ ਅਸੀਂ ਅੱਜ ਬਰਾਤ ਬਰਾਤ ਦਿਨੇ ਵੀ ਕੱਢੀ ਜਾਂਦੇ ਬਰਾਤ, ਸ਼ਾਮ ਨੂੰ ਵੀ ਬਰਾਤ, ਰਾਤ ਨੂੰ ਵੀ ਬਰਾਤ, ਤਿੰਨੇ ਸ਼ਬਦ ਵਰਤ ਦਿੱਤੇ। ਸ਼ਬਦ ਜੰਜ। ਜਦੋਂ ਨਾ ਉਹ ਜੰਜ ਨਿਕਲੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਗੁਰਦੱਤਾ ਜੀ ਦੀ ਜੰਜ ਨਿਕਲਦੀ ਪਈ ਆ, ਆਲੇ ਦੁਆਲੇ ਦੋਨੇ ਪਾਸੇ ਸੰਗਤਾਂ ਖੜੀਆਂ, ਬੜੀ ਸੋਹਣੀ ਪੁਸ਼ਾਕ ਪਾਈ ਹੈ, ਚਾਰ ਸਾਲ ਦੀ ਉਮਰ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ। ਠੰਡ ਦਾ ਸਮਾਂ ਸੀ, ਇੱਕ ਬੱਚੇ ਨੂੰ ਠੰਡ ਲੱਗ ਰਹੀ ਸੀ, ਕੱਪੜੇ ਨਹੀਂ ਸੀ ਸਰੀਰ ਦੇ ਉੱਪਰ ਉਹਦੇ। ਉਹਦੇ ਕੋਲ ਚਲੇ ਗਏ, ਉਹਨੂੰ ਕਹਿੰਦੇ ਕੰਨ ਵਿੱਚ ਜਾ ਕੇ, ਤੇਰੀ ਮਾਂ ਨੇ ਤੈਨੂੰ ਕੱਪੜੇ ਨਹੀਂ ਦਿੱਤੇ ਪਾਉਣ ਵਾਸਤੇ? ਉਹਨੇ ਆਖਿਆ ਵੀ ਸਾਡੇ ਕੋਲ ਤਾਂ ਖਾਣ ਵਾਸਤੇ ਕੁਛ ਨਹੀਂ ਹੈ, ਗਰਮ ਕੱਪੜੇ ਕਿੱਥੋਂ ਲੈਣੇ ਆ? ਆਪਣੇ ਸਰੀਰ ਦੇ ਕੱਪੜੇ ਉਤਾਰ ਕੇ ਉਸ ਬੱਚੇ ਨੂੰ ਦੇ ਦਿੱਤੇ।
ਪਰ ਜਦੋਂ ਸਾਧ ਸੰਗਤ ਜੀ ਇਸ ਹਿੰਦੁਸਤਾਨ ਦੀ ਇੱਜ਼ਤ ਨੂੰ ਲੁੱਟਿਆ ਗਿਆ ਔਰੰਗਜ਼ੇਬ ਦੇ ਵੱਲੋਂ, ਹਿੰਦੂਆਂ ਦੀ ਪੱਤ ਲੁੱਟੀ ਗਈ, ਉਦੋਂ ਆਪਣੇ ਸਰੀਰ ਦੀ ਚਾਦਰ ਬਣਾ ਕੇ ਉਹਨਾਂ ਦੀ ਇੱਜ਼ਤ ਨੂੰ ਢੱਕਿਆ, ਜਿਹਨੂੰ ਆਪਾਂ ਕਹਿੰਦੇ ਧਰਮ ਦੀ ਚਾਦਰ। ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਉਹਨਾਂ ਨੇ ਫਰਿਆਦ ਕੀਤੀ। ਜਿਹੜਾ ਪੰਡਿਤ ਕਿਰਪਾ ਰਾਮ ਸੀ, ਉਹ ਗੁਰੂ ਕਲਗੀਧਰ ਪਾਤਸ਼ਾਹ ਨੂੰ ਬਚਪਨ ਦੇ ਵਿੱਚ ਪੜ੍ਹਾਉਂਦਾ ਰਿਹਾ ਸੀ। ਉਹਨੂੰ ਪਤਾ ਸੀ ਵੀ ਜਗ੍ਹਾ ਜਗ੍ਹਾ ਜਾ ਕੇ ਅਸੀਂ ਥੱਕ ਗਏ ਹਾਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਗੁਰੂ ਨਾਨਕ ਦਾ ਘਰ ਐਸਾ ਹੈ ਜਿੱਥੇ ਸਾਡੀ ਫਰਿਆਦ ਸੁਣੀ ਜਾਏਗੀ। ਤੇ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ, ਇਤਿਹਾਸ ਦੇ ਬਚਨ ਹਨ, ਉਹਨਾਂ ਨੇ ਆ ਕੇ ਬੇਨਤੀ ਕੀਤੀ, ਬਾਂਹ ਸਾਡੀ ਪਕੜੀਏ ਹਰ ਗੋਬਿੰਦ ਕੇ ਚੰਦ। ਗੁਰੂ ਹਰਗੋਬਿੰਦ ਸਾਹਿਬ ਦੇ ਸਾਹਿਬਜ਼ਾਦੇ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਂਹ ਸਾਡੀ ਪਕੜੀਏ ਹਰ ਗੋਬਿੰਦ ਕੇ ਚੰਦ। ਤੇ ਅੱਗਿਓਂ ਜਵਾਬ ਮਿਲਿਆ ਸੀ, ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ, ਬਾਹਾਂ ਨਾ ਛੋੜੀਏ। ਸਤਿਗੁਰੂ ਨੇ ਆਖਿਆ, ਜਾਓ ਭਾਈ, ਤੁਹਾਡਾ ਧਰਮ ਬਚਾਵਾਂਗੇ, ਜਾਓ ਔਰੰਗਜ਼ੇਬ ਨੂੰ ਕਹਿ ਦਿਓ। ਹੁਣ ਦੇਖੋ ਨਾ, ਨਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਤਿਲਕ ਲਾਉਂਦੇ ਆ, ਨਾ ਗੁਰੂ ਤੇਗ ਬਹਾਦਰ ਸਾਹਿਬ ਧੋਤੀ ਬੰਨ੍ਹਦੇ ਆ, ਨਾ ਜਨੇਊ ਪਾਉਂਦੇ ਆ। ਇਹ ਸਿੱਖ ਦਾ ਧਰਮ ਹੈ ਦੂਸਰੇ ਦੇ ਧਰਮ ਵਾਸਤੇ ਜੀਣਾ। ਆਪਣੇ ਵਾਸਤੇ ਤਾਂ ਸਾਰੇ ਜੀਂਦੇ ਆ। ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਜਾਓ, ਤੁਹਾਡੇ ਧਰਮ ਦੀ ਰੱਖਿਆ ਹੋਏਗੀ। ਆਪ ਸਾਰੇ ਹੀ ਜਾਣਦੇ ਹੋ, ਸਤਿਗੁਰੂ ਜੀ ਨੇ ਸ਼ਹਾਦਤ ਦਿੱਤੀ। ਦਿੱਲੀ ਦੀ ਧਰਤੀ ਤੇ ਗੁਰਦੁਆਰਾ ਸੀਸਗੰਜ ਸਾਹਿਬ ਹੈ। ਅਨੰਦਪੁਰ ਸਾਹਿਬ ਜਾਓ, ਗੁਰਦੁਆਰਾ ਸੀਸਗੰਜ ਸਾਹਿਬ ਉੱਥੇ ਵੀ ਹੈ। ਇੱਕ ਸਰੀਰ ਦਾ ਜੋ ਜਗ੍ਹਾ ਕਿਸੇ ਦਾ ਹੋਇਆ ਸੰਸਕਾਰ ਕਦੇ? ਗੁਰੂ ਸਾਹਿਬ ਜੀ ਦਾ ਜਿੱਥੇ ਸੰਸਕਾਰ ਹੋਇਆ ਧੜ ਦਾ, ਉੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਹੈ। ਜਿੱਥੇ ਧੜ ਦੇ ਨਾਲੋਂ ਸੀਸ ਅਲੱਗ ਹੋਇਆ, ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ ਦਿੱਲੀ ਦੇ ਵਿੱਚ। ਜਿੱਥੇ ਸੀਸ ਦਾ ਸੰਸਕਾਰ ਹੋਇਆ ਅਨੰਦਪੁਰ ਸਾਹਿਬ, ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ। ਇੱਕ ਅੰਮ੍ਰਿਤਸਰ ਸਾਹਿਬ, ਉੱਥੇ ਗੁਰਦੁਆਰਾ ਸ਼ਹੀਦ ਗੰਜ, ਸ਼ਹੀਦਾਂ ਦਾ ਜਿਹੜਾ ਸਥਾਨ ਆ ਬਾਬਾ ਦੀਪ ਸਿੰਘ ਜੀ ਦਾ। ਤੇ ਮੈਂ ਬੇਨਤੀ ਕਰ ਰਿਹਾ ਸੀ, ਉਹਨਾਂ ਨੇ ਆ ਕੇ ਨਾ ਬੇਨਤੀ ਕੀਤੀ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਵੀ ਸਾਡਾ ਧਰਮ ਖਤਰੇ ਵਿੱਚ ਹੈ, ਸਾਡਾ ਧਰਮ ਬਚਾਓ। ਸਤਿਗੁਰ ਨੇ ਆਖਿਆ, ਬਾਂਹ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ, ਬਾਂਹ ਨਾ ਛੋੜੀਏ। ਕਿਰਪਾ ਕੀਤੀ ਗੁਰੂ ਸਾਹਿਬ ਮਹਾਰਾਜ ਨੇ, ਰਹਿਮਤਾਂ ਕਰ ਦਿੱਤੀਆਂ। ਤੇ ਉਹ ਅਨੰਦਪੁਰ ਸਾਹਿਬ ਦੀ ਆਪਾਂ ਅੱਜ ਗੱਲ ਕਰ ਰਹੇ ਹਾਂ। ਸਤਿਗੁਰੂ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਧਰਤੀ ਦੇ ਉੱਪਰੋਂ ਇੱਕ ਅਨੋਖੀ ਮਿਸਾਲ ਸ਼ੁਰੂ ਕੀਤੀ, ਕਿਉਂਕਿ ਇੱਦਾਂ ਦਾ ਰਾਜ ਸੀ ਔਰੰਗਜ਼ੇਬ ਦਾ, ਹਿੰਦੂ ਖਾਸ ਕਰਕੇ। ਨਾ ਉਹ ਹਿੰਦੂ ਪੱਗ ਬੰਨ੍ਹ ਸਕਦਾ ਸੀ, ਨਾ ਹਿੰਦੂ ਦਾੜ੍ਹੀ ਰੱਖ ਸਕਦਾ ਸੀ, ਨਾ ਘੋੜੀ ਤੇ ਚੜ੍ਹ ਸਕਦਾ ਸੀ, ਨਾ ਮੁਖੀਆ ਬਣ ਸਕਦਾ ਸੀ। ਪਰ ਇੱਧਰ ਹੁਣ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਚੀਜ਼ਾਂ ਪ੍ਰਮੁੱਖ ਸੀ ਉਸ ਵੇਲੇ, ਜਿੱਥੋਂ ਸਮੇਂ ਦੀ ਹਕੂਮਤ ਘਬਰਾਉਂਦੀ ਸੀ। ਇੱਕ ਨਿਸ਼ਾਨ, ਇੱਕ ਨਗਾਰਾ, ਇੱਕ ਤਖਤ, ਇੱਕ ਚੌਰ, ਇੱਕ ਇੱਕ ਚੰਦੋਆ। ਗੁਰੂ ਕੇ ਸਿੱਖ ਗੁਰੂ ਕਲਗੀਧਰ ਪਾਤਸ਼ਾਹ ਨੂੰ ਚੌਰ ਕਰਦੇ ਆ, ਉੱਪਰ ਚੰਦੋਆ ਉੱਪਰ ਤਣਿਆ ਹੋਇਆ ਹੈ, ਔਰ ਆਪਣੇ ਸਤਿਗੁਰੂ ਨੂੰ ਸੱਚਾ ਪਾਤਸ਼ਾਹ ਕਹਿੰਦੇ ਆ। ਇਹ ਬਾਦਸ਼ਾਹਤ ਦੀਆਂ ਨਿਸ਼ਾਨੀਆਂ ਹਨ। ਆ ਕੋਈ ਮੱਖੀਆਂ ਉਡਾਉਣ ਵਾਸਤੇ ਥੋੜ੍ਹੇ ਚੌਰ ਸਾਹਿਬ ਰੱਖਿਆ, ਇਹ ਬਾਦਸ਼ਾਹਤ ਦੀ ਨਿਸ਼ਾਨੀ ਹੈ। ਚੰਦੋਆ ਸਾਹਿਬ ਲਾਉਣਾ, ਤਖਤ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋਣੇ, ਨਿਸ਼ਾਨ ਲਾਉਣੇ, ਨਗਾਰੇ ਵਜਾਉਣੇ, ਇਹ ਬਾਦਸ਼ਾਹਤ ਦੀ ਨਿਸ਼ਾਨੀ। ਸਤਿਗੁਰ ਨੇ ਨਗਾਰਾ ਬਣਾਇਆ, ਉਹਦਾ ਨਾਮ ਰੱਖਿਆ ਸੀ ਰਣਜੀਤ ਨਗਾਰਾ, ਜਿਹੜਾ ਉਸ ਸਮੇਂ ਵੀ ਵੱਜਦਾ ਸੀ, ਅੱਜ ਵੀ ਦੋਨੇ ਟਾਈਮ ਵੱਜਦਾ ਹੈ। ਔਰ ਸਾਨੂੰ ਹੁਕਮ ਵੀ ਹਰੇਕ ਗੁਰਦੁਆਰੇ ਦੇ ਵਿੱਚ ਨਗਾਰਾ ਹੋਣਾ ਚਾਹੀਦਾ ਕਿ ਦੋਨੇ ਟਾਈਮ ਨਗਾਰਾ ਸਾਡੀ ਇੱਕ ਆਜ਼ਾਦ ਹਸਤੀ ਦਾ ਪ੍ਰਤੀਕ ਹੈ ਨਗਾਰਾ ਜਿਹੜਾ ਹੈ। ਜਦੋਂ ਨਗਾਰਾ ਵੱਜਦਾ ਸੀ ਨਾ, ਪਹਾੜਾਂ ਦੇ ਵਿੱਚੋਂ ਆਵਾਜ਼ ਨਿਕਲਦੀ ਹੁੰਦੀ ਸੀ। ਅਨੰਦਪੁਰ ਸਾਹਿਬ ਤੋਂ ਨਗਾਰਾ ਵੱਜਣਾ ਤੇ ਪਹਾੜੀ ਰਾਜਿਆਂ ਦੇ ਅੰਦਰ ਕੰਬਦੇ ਹੁੰਦੇ ਸੀ ਵੀ ਨਵੀਂ ਇੱਥੇ ਫੌਜ ਤਿਆਰ ਕਰ ਰਹੇ ਆ ਗੁਰੂ ਸਾਹਿਬ ਮਹਾਰਾਜ। ਉਹਨਾਂ ਨੂੰ ਆਪਣਾ ਖਤਰਾ ਪੈ ਗਿਆ। ਉਹੀ ਰਾਜੇ ਸੀ ਜਿਹੜੇ ਉਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਉਹਨਾਂ ਨੂੰ ਕੈਦ ਤੋਂ ਛੁਡਾਇਆ ਸੀ। ਉਹਨਾਂ ਦੇ ਪੁੱਤ ਪੋਤਰੇ ਸਨ। ਕਿੰਨਾ ਕੁ ਸਮਾਂ ਹੋਇਆ ਸੀ? ਤੀਹ ਸਾਲ ਦਾ। ਤੀਹ ਸਾਲ ਵਿੱਚ ਇਹ ਕੌਮ ਭੁੱਲ ਗਈ ਗੁਰੂ ਸਾਹਿਬ ਜੀ ਦੇ ਅਹਿਸਾਨ ਨੂੰ ਤੀਹ ਸਾਲ ਦੇ ਵਿੱਚ। ਔਰ ਉਹਨਾਂ ਦੇ ਹੀ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸੱਤ ਮਹੀਨੇ ਘੇਰਾ ਪਾਈ ਰੱਖਿਆ ਪਹਾੜੀ ਹਿੰਦੂ ਰਾਜਿਆਂ ਨੇ। ਜਿਹੜੇ ਅੱਜ ਕਹਿੰਦੇ ਨਾ ਸਤਿਗੁਰ ਦੀ ਲੜਾਈ ਮੁਗਲਾਂ ਨਾਲ ਸੀ, ਨਹੀਂ, ਇਤਿਹਾਸ ਪੜ੍ਹੋ, ਚੌਦਾਂ ਜੰਗਾਂ ਲੜੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੇ ਜਿਹਦੇ ਵਿੱਚੋਂ ਬਾਰਾਂ ਜੰਗਾਂ ਹਿੰਦੂ ਪਹਾੜੀ ਰਾਜੇ ਚੜ੍ਹ ਕੇ ਆਏ ਆ, ਦੋ ਜੰਗਾਂ ਮੁਗਲਾਂ ਨਾਲ ਹੋਈਆਂ ਗੁਰੂ ਸਾਹਿਬ ਜੀ ਦੀ। ਇੱਥੇ ਗੱਲ ਧਰਮ ਦੀ ਨਹੀਂ ਹੈ, ਇੱਥੇ ਤਾਂ ਉਹਨਾਂ ਨੂੰ ਡਰ ਪੈ ਗਿਆ ਵੀ ਸ਼ਾਇਦ ਨਵਾਂ ਰਾਜਾ ਪੈਦਾ ਹੋ ਗਿਆ, ਉਹਨਾਂ ਨੂੰ ਆਪਣੇ ਕੁਰਸੀਆਂ ਦਾ ਫਿਕਰ ਪੈ ਗਿਆ। ਤੇ ਗੁਰੂ ਸਾਹਿਬ ਜੀ ਦੇ ਸ਼ਿਕਾਇਤਾਂ ਔਰੰਗਜ਼ੇਬ ਨੂੰ ਭੇਜਣੀਆਂ ਸ਼ੁਰੂ ਕੀਤੀਆਂ ਵੀ ਇਹਨਾਂ ਨੇ ਬਹੁਤ ਲੰਬੇ ਲੰਬੇ ਨਿਸ਼ਾਨ ਲਾ ਲਏ ਆ, ਨਗਾਰੇ ਵਜਾਉਂਦੇ ਆ, ਤਖਤ ਤੇ ਬੈਠਦੇ ਆ, ਚੰਦੋਆ ਲਾਉਂਦੇ ਆ, ਚੌਰ ਹੁੰਦੇ ਆ।
ਗੁਰੂ ਸਾਹਿਬ ਮਹਾਰਾਜ ਨੇ ਕਿਹਾ ਕਿ ਇਹ ਤਾਂ ਚੱਲੇਗਾ, ਇਹ ਤਾਂ ਸਾਡੀ ਆਜ਼ਾਦ ਹਸਤੀ ਦਾ ਜੋ ਗੁਰੂ ਨਾਨਕ ਸਾਹਿਬ ਨੇ ਹਾਂ ਉਸ ਆਵਾਜ਼ ਨੂੰ ਬੰਦ ਕਰਨਾ ਚਾਹਿਆ। ਜਦੋਂ ਗੁਰੂ ਨਾਨਕ ਸਾਹਿਬ ਜੀ ਸੰਸਾਰ ਦੇ ਵਿੱਚ ਆਏ, ਉਹਨਾਂ ਨੇ ਆਵਾਜ਼ ਨੂੰ ਬੁਲੰਦ ਕੀਤਾ ਤੇ ਗੁਰੂ ਸੰਗਤ ਜੀ ਭਾਈ ਗੁਰਦਾਸ ਸਾਹਿਬ ਲਿਖਦੇ ਆ, ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਤਰੋਆ। ਜਦੋਂ ਸ਼ੇਰ ਗਰਜਦਾ ਨਾ, ਫਿਰ ਸਾਰੇ ਜਾਨਵਰ ਭੱਜ ਜਾਂਦੇ ਆ। ਇੱਕ ਸਿੰਘ ਗਰਜ ਜਿਹੜੀ ਸੀ ਨਨਕਾਣਾ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੋਈ। ਉਸ ਆਵਾਜ਼ ਨੂੰ ਬੰਦ ਕਰਨ ਲਈ, ਜਿਹੜੀ ਆਵਾਜ਼ ਮਜ਼ਲੂਮਾਂ ਵਾਸਤੇ ਉੱਠਦੀ ਸੀ, ਜਿਹੜੀ ਆਵਾਜ਼ ਗਰੀਬਾਂ ਵਾਸਤੇ ਉੱਠਦੀ ਸੀ, ਉਹਨਾਂ ਨੀਚ ਜਾਤ ਕਹਿਣ ਵਾਲੇ ਲੋਕਾਂ ਦੇ ਉੱਪਰ ਆਵਾਜ਼ ਉੱਠਦੀ ਸੀ, ਉਸ ਆਵਾਜ਼ ਨੂੰ ਬੰਦ ਕਰਨ ਲਈ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਆਖਿਆ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਉਸ ਆਵਾਜ਼ ਨੂੰ ਬੰਦ ਕਰਨ ਲਈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉੱਪਰ ਗਰਮ ਰੇਤ ਪਾਈ ਗਈ, ਸਤਿਗੁਰ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਗੱਲ ਅੱਜ ਆਪਾਂ ਸਿਰਫ ਅਨੰਦਪੁਰ ਸਾਹਿਬ ਦੀ ਕਰਨੀ ਹੈ। ਉਹ ਪਾਵਨ ਧਰਤੀ ਹੈ ਜਿੱਥੋਂ ਸਤਿਗੁਰੂ ਮਹਾਰਾਜ ਨੇ ਪੰਜ ਕਿਲੇ ਸਥਾਪਿਤ ਕੀਤੇ ਅਨੰਦਪੁਰ ਸਾਹਿਬ ਦੇ ਵਿੱਚ। ਸਤਿਗੁਰੂ ਮਹਾਰਾਜ ਨੇ ਉੱਥੇ ਹਥਿਆਰ ਤੇ ਬਣਾਉਣੇ ਸ਼ੁਰੂ ਕਰਾਏ। ਉੱਥੇ ਗੁਰੂ ਕੇ ਸਿੱਖ ਸ਼ਸਤਰ ਤਿਆਰ ਕਰਦੇ ਆ। ਇਹ ਨਹੀਂ ਕਿ ਅਸੀਂ ਕਿਸੇ ਦੇ ਉੱਪਰ ਜ਼ੁਲਮ ਕਰਨਾ। ਔਰ ਇਹ ਵੀ ਤੁਸੀਂ ਇਤਿਹਾਸ ਵਿੱਚ ਪੜ੍ਹ ਲਓ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾਂ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਅੱਜ ਤੱਕ ਕਿਸੇ ਦੇ ਉੱਪਰ ਪਹਿਲਾਂ ਹਮਲਾ ਨਹੀਂ ਕੀਤਾ। ਜੇ ਕਿਸੇ ਨੇ ਕੀਤਾ ਉਹਦਾ ਜਵਾਬ ਦਿੱਤਾ। ਪਹਿਲਾਂ ਹਮਲਾ ਨਹੀਂ ਕੀਤਾ, ਜੇ ਕੀਤਾ ਕਿਸੇ ਨੇ ਤੇ ਉਹਦਾ ਜਵਾਬ ਦੇ ਵਿੱਚ ਹਮਲਾ ਕੀਤਾ, ਉਹਨੂੰ ਜਵਾਬ ਦਿੱਤਾ ਵੀ ਅਸੀਂ ਚੁੱਪ ਨਹੀਂ ਬੈਠਾਂਗੇ। ਜ਼ੁਲਮ ਦੇ ਜਿਹੜੇ ਲੋਕ ਜ਼ਾਲਮ ਸਨ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਪਰ ਕਦੋਂ? ਪਹਿਲਾਂ ਉਹਨਾਂ ਨੇ ਪਹਿਲ ਕੀਤੀ, ਪਰ ਜਦੋਂ ਵੇਲੇ ਪਹਿਲ ਕੀਤੀ ਆ ਉਹਦਾ ਜਵਾਬ ਗੁਰੂ ਘਰ ਦੇ ਵਿੱਚੋਂ ਮਿਲਿਆ। ਸਤਿਗੁਰੂ ਨੇ ਉੱਥੇ ਸਥਾਪਿਤ ਕੀਤੀ, ਸੰਗਤ ਸਥਾਪਿਤ ਕੀਤੀ। ਅਨੰਦਪੁਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਸਤਿਗੁਰ ਨੇ ਸਰਦਾਰੀਆਂ ਬਖਸ਼ਿਸ਼ ਕੀਤੀਆਂ, ਸਿੰਘ ਪੈਦਾ ਕੀਤਾ, ਅੰਮ੍ਰਿਤ ਦੀ ਦਾਤ ਦਿੱਤੀ। ਗੁਰਬਾਣੀ ਆਪਾਂ ਪੜ੍ਹਦੇ ਹਾਂ, ਸਤਿਗੁਰੂ ਨੇ ਪਹਿਲਾਂ ਹੀ ਬਚਨ ਕਰ ਦਿੱਤੇ ਆ। ਕਹਿੰਦੇ ਦੁਨੀਆ ਦੇ ਵਿੱਚ ਤੁਸੀਂ ਆਏ ਹੋ ਨਾ, ਤੁਹਾਨੂੰ ਸਤਿਗੁਰ ਨੇ ਸਰਦਾਰ ਬਣਾ ਕੇ ਭੇਜਿਆ, ਤੁਹਾਨੂੰ ਮੁਖੀ ਬਣਾ ਕੇ ਭੇਜਿਆ, ਪਰ ਤੁਸੀਂ ਆ ਬਿੱਲੀਆਂ ਤੋਂ ਵੀ ਡਰਦੇ ਹੋ, ਤੁਸੀਂ ਖੋਤਿਆਂ ਦੇ ਬੋਲਣ ਤੇ ਵੀ ਡਰ ਜਾਂਦੇ ਹੋ, ਵਹਿਮ ਕਰਦੇ ਹੋ, ਬਿੱਲੀ ਰਸਤਾ ਕੱਟ ਗਈ। ਇੱਦਾਂ ਦਾ ਸਿੱਖ ਪੈਦਾ ਕੀਤਾ। ਗੁਰੂ ਸਾਹਿਬ ਕਹਿੰਦੇ ਜਿਹੜੀ ਮਨੁੱਖਾ ਜੂਨ ਦਿੱਤੀ ਨਾ ਸਾਨੂੰ, ਕਹਿੰਦੇ ਇਹ ਸਾਰੇ ਤੇਰਾ ਪਾਣੀ ਭਰਨਗੀਆਂ, ਪਰ ਅਸੀਂ ਉਹ ਸ਼ਬਦਾਂ ਨੂੰ ਪੜ੍ਹਦੇ ਨਹੀਂ ਆ। ਸਤਿਗੁਰ ਨੇ ਆਖਿਆ ਸੀ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ, ਤੇਰੀ ਸਰਦਾਰੀ ਆ। ਸਰਦਾਰ ਗੁਰੂ ਪਰਮੇਸ਼ਰ ਨੇ ਸਾਨੂੰ ਬਣਾ ਕੇ ਭੇਜੇ। ਇਹ ਹਮੇਸ਼ਾ ਯਾਦ ਰੱਖਣ ਵਾਲੀ ਗੱਲ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਖਾਲਸਾ ਕਿਸੇ ਦਾ ਨਹੀਂ ਹੈ। ਗੁਰੂ ਸਾਹਿਬ ਨੇ ਨਹੀਂ ਆਖਿਆ ਕਿ ਖਾਲਸਾ ਮੇਰਾ, ਫਿਰ ਤਾਂ ਕਹਿਣਾ ਸੀ ਵੀ ਅੰਮ੍ਰਿਤ ਛਕਾਉਣ ਲੱਗੇ ਬੋਲ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਗੁਰੂ ਗੋਬਿੰਦ ਸਿੰਘ ਦੀ ਫਤਿਹ। ਕੀ ਆਖਦੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਕਿਹਦਾ? ਅਕਾਲ ਪੁਰਖ ਦਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹਨੂੰ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕਦੀ। ਸਤਿਗੁਰਾਂ ਨੇ ਉਸ ਧਰਤੀ ਦੇ ਉੱਪਰੋਂ ਸਰਦਾਰੀ ਬਖਸ਼ਿਸ਼ ਕੀਤੀ। ਇੱਕ ਦਿਨ ਆਖਿਆ ਗੁਰੂ ਸਾਹਿਬ ਜੀ ਨੇ, ਮੈਨੂੰ ਪੰਜ ਸੀਸ ਚਾਹੀਦੇ ਆ, ਮੈਨੂੰ ਪੰਜ ਸੀਸ ਚਾਹੀਦੇ ਆ। ਵਾਰੀ ਵਾਰੀ ਪੰਜਾਂ ਨੇ ਆਪਣੇ ਸੀਸ ਭੇਟ ਕੀਤੇ। ਇੱਥੇ ਇੱਕ ਨੁਕਤਾ ਸਮਝਣ ਵਾਲਾ ਹੈ। ਗੁਰੂ ਸਾਹਿਬ ਚਾਹੁੰਦੇ ਪਹਿਲਾਂ ਆਪ ਅੰਮ੍ਰਿਤ ਛਕ ਲੈਂਦੇ, ਜੇ ਚਾਹੁੰਦੇ ਆਪਣੇ ਮਾਤਾ ਜੀ ਨੂੰ, ਆਪਣੇ ਮਹਿਲਾਂ ਨੂੰ, ਆਪਣੇ ਸਾਹਿਬਜ਼ਾਦੇ ਨੂੰ ਅੰਮ੍ਰਿਤ ਛਕਾ ਦਿੰਦੇ, ਪਰ ਨਹੀਂ, ਸਾਡੇ ਅੰਦਰ ਗੁਣ ਪਾਣੇ ਸੀ। ਗੁਣ ਕਿਹੜੇ ਗੁਣ? ਪੰਜ ਗੁਣ ਹਨ। ਜਦੋਂ ਅਸੀਂ ਪੰਜ ਪਿਆਰੇ ਦੇ ਨਾਮ ਲੈਂਦੇ ਨਾ, ਇੱਕ ਤਰਤੀਬ ਹੈ, ਜਾਂ ਬੱਚਿਆਂ ਨੂੰ ਆਪਾਂ ਨਾਮ ਸਿਖਾਉਂਦੇ, ਤਰਤੀਬ ਹੈ ਇੱਕ। ਕਿਹੜੀ ਤਰਤੀਬ ਹੈ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਕੀ ਪਹਿਲਾ ਗੁਣ ਹੈ? ਦਇਆ। ਜਿਹਦੇ ਅੰਦਰ ਦਇਆ ਹੈ, ਜਿਹਦੇ ਅੰਦਰ ਦਇਆ, ਉਹਦੇ ਅੰਦਰ ਧਰਮ ਹੋਏਗਾ, ਉਹਦੇ ਅੰਦਰ ਹਿੰਮਤ ਹੋਏਗੀ ਸੱਚ ਕਹਿਣ ਤੇ ਸੱਚ ਸੁਣਨ ਦੀ, ਉਹਦੇ ਅੰਦਰ ਦ੍ਰਿੜਤਾ, ਮੁੱਖ ਦਾ ਅਰਥ ਹੁੰਦਾ ਦ੍ਰਿੜਤਾ, ਪੱਕਾ ਇਰਾਦਾ। ਉਹ ਸਾਹਿਬ ਮੈਂ ਉਸ ਕਾ ਚੇਰਾ। ਇਹ ਗੁਣ ਪਾਏ ਆ ਸਾਧ ਸੰਗਤ ਜੀ। ਆ ਰੋਜ਼ ਤੁਸੀਂ ਪੜ੍ਹਦੇ ਜਪਜੀ ਸਾਹਿਬ ਵਿੱਚ, ਧੌਲ ਧਰਮ ਦਇਆ ਕਾ ਪੂਤ। ਪਹਿਲਾਂ ਦਇਆ ਰੱਖੀ ਨਾ, ਜੇ ਹੁਣ ਮਾਈ ਨਹੀਂ ਪੈਦਾ ਹੋਈ ਤਾਂ ਪੁੱਤਰ ਕਿੱਥੋਂ ਪੈਦਾ ਹੋ ਜਾਏਗਾ? ਜੇ ਸਾਡੇ ਅੰਦਰ ਦਇਆ ਹੀ ਨਹੀਂ ਹੈ ਤੇ ਕਿੱਥੋਂ ਸਾਡੇ ਅੰਦਰ ਧਰਮ ਪੈਦਾ ਹੋ ਜਾਏਗਾ? ਅਸੀਂ ਫਿਰ ਪਖੰਡ ਕਰਦੇ ਹਾਂ, ਅਸੀਂ ਧਰਮੀ ਹਾਂ। ਜੇ ਅੰਦਰ ਸਾਡੇ ਦਇਆ ਨਹੀਂ ਹੈ, ਅਸੀਂ ਆਪਣੇ ਬੱਚਿਆਂ ਨਾਲ ਪਿਆਰ ਨਹੀਂ ਕਰਦੇ। ਅਸੀਂ ਇੱਦਾਂ ਕਰਦੇ ਜਿੱਦਾਂ ਔਰੰਗਜ਼ੇਬ ਘਰ ਬੈਠਾ ਹੁੰਦਾ ਨਾ, ਜਿੱਦਾਂ ਨੌਹਾਂ ਨੂੰ ਇੱਦਾਂ ਕਰਨਾ, ਪੁੱਤਰਾਂ ਨੂੰ ਇੱਦਾਂ ਕਰਨਾ, ਗੁਆਂਢੀਆਂ ਨਾਲ ਇੱਦਾਂ ਲੜਨਾ, ਮੁਹੱਲੇ ਵਾਲਿਆਂ ਨਾਲ ਇੱਦਾਂ ਲੜਨਾ। ਸਾਡੇ ਅੰਦਰ ਦਇਆ ਹੀ ਕੋਈ ਨਹੀਂ ਹੈ। ਸਾਨੂੰ ਦਿਖਦਾ ਹੀ ਨਹੀਂ, ਰੱਬ ਹੀ ਨਹੀਂ ਦਿਖਦਾ, ਆਪਣੇ ਬੱਚਿਆਂ ਵਿੱਚ ਨਹੀਂ ਦਿਖਦਾ। ਉਹ ਕਹਿੰਦੇ ਸ਼ੁਕਰ ਕੀਤੇ ਵੀ ਪਿਤਾ ਜੀ ਘਰੋਂ ਗਏ, ਮਾਤਾ ਜੀ ਘਰੋਂ ਗਏ। ਤੇ ਸਾਨੂੰ ਪਹਿਲਾਂ ਸਭ ਦੇ ਅੰਦਰ, ਸਾਡੇ ਅੰਦਰ ਦਇਆ ਹੋਣੀ ਚਾਹੀਦੀ। ਗੁਰੂ ਸਾਹਿਬ ਨੇ ਹਰੇਕ ਨੂੰ ਸਮਝਾਇਆ, ਹਿੰਦੂ ਨੂੰ ਵੀ ਸਮਝਾਇਆ। ਜਿਉਂ ਗੱਲ ਜਨੇਊ ਦੀ ਹੋਈ ਤਾਂ ਪਹਿਲਾਂ ਦਇਆ ਦੀ ਗੱਲ ਕੀਤੀ, ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਜੇ ਜੋਗੀ ਨੂੰ ਸਮਝਾਇਆ, ਤਿੰਨੇ ਧੜੇ ਸੀ ਉਸ ਵੇਲੇ, ਕਹਿੰਦੇ ਭੁਗਤ ਗਿਆਨ ਦਇਆ ਭੰਡਾਰਨ। ਉਹ ਚੂਰਮਾ ਵੰਡਦੇ ਹੁੰਦੇ ਸੀ ਪ੍ਰਸ਼ਾਦ, ਤੇ ਕਹਿੰਦੇ ਜੇ ਹੁਣ ਦਇਆ ਹੀ ਨਹੀਂ ਤੁਹਾਡੇ ਅੰਦਰ, ਤੁਸੀਂ ਕੀ ਵੰਡੋਗੇ? ਜੇ ਆਪਾਂ ਹੁਣ ਲੰਗਰ ਵਧੀਆ ਬਣਾ ਲਈਏ, ਜੇ ਵੰਡਣ ਵਾਲੇ ਚੰਗੇ ਨਹੀਂ ਹੈ ਤਾਂ ਫਿਰ ਕਿੱਥੋਂ ਸਾਰਾ ਬੇਸਵਾਦਾ ਕਰ ਦਿੰਦੇ ਨੇ।
ਭੁਗਤ ਗਿਆਨ ਦਇਆ ਭੰਡਾਰਨ। ਜੇ ਮੁਸਲਮਾਨ ਵੀਰ ਨੂੰ ਸਮਝਾਇਆ, ਉੱਥੇ ਵੀ ਆਖਿਆ, ਕਹਿੰਦੇ ਭਾਈ ਮਿਹਰ ਮਸੀਤ ਆ, ਮਸੀਤ ਬਾਹਰ ਤਾਂ ਬਣਾਈ ਆ, ਅੰਦਰ ਵੀ ਬਣਾਓ, ਦਇਆ ਦੀ ਬਣਾਓ। ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਅੱਗੇ ਆਪਾਂ ਇਤਿਹਾਸ ਪੜ੍ਹਾਂਗੇ। ਬਾਬਾ ਫਤਿਹ ਸਿੰਘ ਜੀ ਨੇ ਕਿਹਾ ਸੀ ਸੂਬਾ ਵਜ਼ੀਰ ਖਾਨ ਨੂੰ, ਜਦੋਂ ਕਿਹਾ ਨਾ ਉਹਨੇ ਇਸਲਾਮ ਕਬੂਲ ਕਰ ਲਓ ਨਹੀਂ ਤਾਂ ਮੌਤ ਹੈ। ਦੋ ਚੀਜ਼ਾਂ ਦੱਸੀਆਂ ਸੀ, ਕਲਮਾ ਜਾਂ ਕਤਲ। ਜਾਂ ਕਤਲ ਹੋ ਜਾਓਗੇ ਤੁਹਾਡੀ ਮੌਤ ਹੈ, ਜਾਂ ਕਲਮਾ ਪੜ੍ਹੋ, ਜਾਂ ਇਸਲਾਮ ਕਬੂਲ ਕਰ ਲਓ ਜਾਂ ਮੌਤ ਤਿਆਰ ਹੈ। ਤੇ ਬਾਬਾ ਫਤਿਹ ਸਿੰਘ ਨੇ ਕਿਹਾ ਸੀ ਤੂੰ ਇਸਲਾਮ ਕਬੂਲ ਕੀਤਾ? ਕਹਿਣ ਲੱਗਾ ਕੋਈ ਸ਼ੱਕ? ਮੈਂ ਸੂਬੇਦਾਰ ਵਜ਼ੀਰ ਖਾਂ, ਅਸੀਂ ਖਾਨਦਾਨੀ ਮੁਸਲਮਾਨ ਆ। ਉਹ ਕਹਿਣ ਲੱਗੇ ਸਾਡੀ ਬਾਣੀ ਦੇ ਵਿੱਚ ਕਹਿੰਦੀ ਹੈ ਮੁਸਲਮਾਨ ਮੋਮ ਦਿਲ ਹੋਵੇ। ਮੁਸਲਮਾਨ ਤਾਂ ਉਹਨਾਂ ਦੇ ਅੰਦਰ ਦਇਆ ਹੋਣੀ ਚਾਹੀਦੀ ਹੈ। ਜੇ ਮੁਸਲਮਾਨ ਤਾਂ ਉਹ ਹੁੰਦਾ ਹੈ ਜੇ ਤੇਰੇ ਅੰਦਰ ਦਇਆ ਹੀ ਨਹੀਂ। ਗੁਰੂ ਸਾਹਿਬ ਨੇ ਇਹ ਗੁਣ ਪਾਏ ਸਾਧ ਸੰਗਤ ਜੀ, ਦਇਆ, ਧਰਮ, ਹਿੰਮਤ, ਮੋਹਕਮ ਸਾਹਿਬ। ਇਹ ਸਿੱਖ ਦੇ ਵਿੱਚ ਪੰਜ ਗੁਣ ਪਾਏ ਆ। ਤੇ ਨਾਲ ਗੁਰੂ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ। ਜਿਹੜੇ ਅੱਜ ਕਹਿੰਦੇ ਨਾ ਗੁਰੂ ਸਾਹਿਬ ਜੀ ਆਏ, ਉਹਨਾਂ ਨੇ ਸ੍ਰੀ ਸਾਹਿਬ ਕੱਢੀ, ਹੁਣ ਅਸੀਂ ਤਾਂ ਇਹਨੂੰ ਤਲਵਾਰ ਕਹਿਣ ਲੱਗ ਗਏ। ਇਹ ਸ਼ਬਦ ਹੈ ਕਿਰਪਾ ਪਲੱਸ ਆਣ। ਸਰਦਾਰ ਪਟੇਲ ਨੇ ਪਾਰਲੀਮੈਂਟ ਵਿੱਚ ਕਿਹਾ ਸੀ ਇੱਕ ਵਾਰੀ ਵੀ ਇਹ ਤਲਵਾਰ ਹੈ, ਪਰ ਜਦੋਂ ਸਿੱਖ ਦੇ ਹੱਥ ਵਿੱਚ ਆਉਂਦੀ ਹੈ ਨਾ, ਇਹ ਕਿਰਪਾਨ ਬਣ ਜਾਂਦੀ। ਤਲਵਾਰ ਦਾ ਅਰਥ ਕੀ ਹੁੰਦਾ ਹੈ? ਤਲ ਕਹਿੰਦੇ ਧਰਤੀ ਨੂੰ, ਵਾਰ ਕਰਨਾ, ਮਤਲਬ ਜ਼ਮੀਨਾਂ ਦੇ ਉੱਪਰ ਲੋਕਾਂ ਨੇ ਕਬਜ਼ੇ ਕਰਨੇ, ਜ਼ੁਲਮ ਕਰਨਾ ਲੋਕਾਂ ਨੂੰ ਤਲਵਾਰ। ਸਾਨੂੰ ਕਿਰਪਾਨ ਦਿੱਤੀ ਹੈ। ਕਹਿੰਦੇ ਜਦੋਂ ਸਿੱਖ ਦੇ ਹੱਥ ਵਿੱਚ ਆਉਂਦੀ ਨਾ ਤਲਵਾਰ, ਉਹ ਕਿਰਪਾਨ ਬਣ ਜਾਂਦੀ। ਕਿਰਪਾ ਪਲੱਸ ਆਣ, ਆਪਣੀ ਰੱਖਿਆ, ਸਵੈ ਰੱਖਿਆ ਔਰ ਦੂਸਰੇ ਦੀ ਰੱਖਿਆ ਵਾਸਤੇ। ਇਹ ਨਹੀਂ ਡਰਾਉਣਾ ਕਿਸੇ ਨੂੰ। ਇਹ ਉੱਥੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਕਿਉਂ ਸਤਿਗੁਰ ਨੇ ਧਰਮ ਧਾਰਮਿਕ ਚਿੰਨ੍ਹਾਂ ਦੀ ਰਾਖੀ ਕੀਤੀ? ਕਿਉਂਕਿ ਉਹ ਧਰਤੀ ਹੈ ਜਿੱਥੋਂ ਆਪਣੇ ਪਿਤਾ ਨੂੰ ਤੋਰਿਆ ਧਾਰਮਿਕ ਚਿੰਨ੍ਹਾਂ ਦੀ ਰਾਖੀ ਵਾਸਤੇ। ਉਹ ਧਰਤੀ ਤੇ ਸਾਨੂੰ ਸਤਿਗੁਰ ਨੇ ਚਿੰਨ੍ਹ ਬਖਸ਼ਿਸ਼ ਕੀਤੇ ਆ, ਇਹ ਸਾਡੇ ਤੇ ਰਹਿਮਤ ਕੀਤੀ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਤਾਂ ਕਹਿ ਦਿੱਤਾ ਸੀ ਮੈਨੂੰ ਇੱਦਾਂ ਦਾ ਜਨੇਊ ਚਾਹੀਦਾ ਜਿਹੜਾ ਆਤਮਾ ਨੂੰ ਕੰਮ ਦੇਵੇ। ਇੱਕ ਇੱਥੇ ਵਿਰੋਧ ਤਾਂ ਨਹੀਂ ਹੈ। ਹੁਣ ਇੱਕ ਗੱਲ ਵਿਰੋਧ ਹੋ ਗਿਆ ਨਾ ਦੋਨੇ ਪਾਸੇ ਵੀ, ਇੱਕ ਪਾਸੇ ਗੁਰੂ ਸਾਹਿਬ ਵਿਰੋਧ ਕਰ ਰਹੇ, ਗੁਰੂ ਨਾਨਕ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਰੱਖਿਆ ਕਰ ਰਹੇ। ਨਹੀਂ, ਇੱਥੇ ਤਾਂ ਵਿਰੋਧ ਹੈ ਜ਼ੁਲਮ ਦਾ। ਜ਼ੁਲਮ ਧਾਰਮਿਕ ਤੌਰ ਤੇ ਬ੍ਰਾਹਮਣ ਕਰ ਰਿਹਾ ਸੀ। ਬ੍ਰਾਹਮਣ ਤੇਰੇ ਧਾਗੇ ਦਾ ਜਨੇਊ ਪਾਉਂਦਾ ਸੀ, ਖੱਤਰੀ ਦੋਹਰੇ ਧਾਗੇ ਦਾ, ਵੈਸ ਕਹਿਰੇ ਧਾਗੇ ਦਾ, ਸ਼ੂਦਰ ਪਾ ਨਹੀਂ ਸਕਦਾ, ਇਸਤਰੀ ਇਹਨੂੰ ਪਾ ਨਹੀਂ ਸਕਦੀ। ਬ੍ਰਾਹਮਣ ਦਾ ਬੱਚਾ ਅੱਠ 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 ਸਾਲ ਵਿੱਚ ਪਾਉਂਦਾ ਸੀ, ਖੱਤਰੀ ਦਾ ਦਸ ਸਾਲ ਦੇ ਵਿੱਚ ਪਾਉਂਦਾ ਸੀ, ਤੇਰਾ ਵੈਸ ਸੀ ਉਹ ਤੇਰਾਂ ਸਾਲ ਦੇ ਵਿੱਚ ਪਾਉਂਦਾ, ਉਹਦਾ ਬੱਚਾ ਜਨੇਊ। ਵਿਤਕਰਾ ਹੀ ਆ ਨਾ ਫਿਰ। ਸ਼ੂਦਰ ਦਾ ਬੱਚਾ ਪਾ ਹੀ ਨਹੀਂ ਸਕਦਾ, ਨਾ ਇਹਨੂੰ ਇਸਤਰੀ ਪਾ ਸਕਦੀ ਹੈ।
ਤੇ ਬ੍ਰਾਹਮਣ ਜਿਹੜਾ ਨਾ ਇੱਧਰੋਂ ਪਾਉਂਦਾ, ਖੱਬੇ ਵਾਲੇ ਪਾਸੇ ਸ਼ੁਰੂ ਕਰਕੇ ਸੱਜੇ ਵਾਲੇ ਪਾਸੇ। ਇੱਕ ਸਮਾਂ ਉਹਨਾਂ ਦਾ ਆਉਂਦਾ ਜਿੱਦਣ ਉਹ ਇੱਧਰੋਂ ਸੱਜੇ ਵਾਲੇ ਪਾਸੇ ਕਦੋਂ ਪਾਉਂਦਾ? ਜਦੋਂ ਉਹਨਾਂ ਦੇ ਘਰ ਕੋਈ ਮੌਤ ਹੋ ਜਾਂਦੀ, ਫਿਰ ਇੱਧਰੋਂ ਸੱਜੇ ਵਾਲੇ ਪਾਸਿਓਂ ਪਾਉਂਦਾ, ਉਹਨੇ ਦਿਨ ਪਾਉਂਦਾ। ਇੱਕ ਰਿਸ਼ੀ ਮੁਨੀ ਜਿਹੜੇ ਹੁੰਦੇ ਆ, ਉਹ ਤੀਸਰਾ ਤਰ੍ਹਾਂ ਦਾ ਜਨੇਊ ਹੁੰਦਾ ਜਿਹੜਾ ਗਲੇ ਵਿੱਚ ਪਾਉਂਦੇ ਆ, ਗਲ ਵਿੱਚ ਪਾਉਂਦੇ। ਤੇ ਸਤਿਗੁਰੂ ਇੱਥੇ ਕੋਈ ਧਰਮ ਦੇ ਉੱਪਰ ਨਹੀਂ ਦੂਸ਼ਣ ਲਾ ਰਹੇ, ਧਰਮ ਦੀ ਵਿਰੋਧਤਾ ਨਹੀਂ ਕਰ ਰਹੇ, ਇੱਥੇ ਕਰ ਰਹੇ ਜ਼ੁਲਮ ਜਿਹੜਾ ਧਰਮ ਦੇ ਨਾਮ ਤੇ ਹੋ ਰਿਹਾ ਸੀ, ਉਹਦੀ ਰੱਖਿਆ ਵੀ ਕੀਤੀ। ਜੇ ਕੋਈ ਉਹਨੂੰ ਮਿਟਾਉਣਾ ਚਾਹੁੰਦਾ ਤੇ ਕਹਿੰਦੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ। ਇਹ ਸਤਿਗੁਰ ਨੇ ਉਹਨਾਂ ਧਰਮ ਦੀ ਰੱਖਿਆ ਕੀਤੀ। ਕੋਈ ਵੀ ਹੁੰਦਾ, ਭਾਵੇਂ ਮੁਸਲਮਾਨਾਂ ਦੇ ਉੱਪਰ ਅੱਤਿਆਚਾਰ ਹੁੰਦਾ, ਗੁਰੂ ਸਾਹਿਬ ਦੇ ਕੋਲ ਆਉਂਦੇ ਤੇ ਉਹਨਾਂ ਦੀ ਵੀ ਰੱਖਿਆ ਕਰਨੀ ਸੀ। ਅਨੰਦਪੁਰ ਸਾਹਿਬ ਧਰਤੀ ਐਸੀ ਆ ਜਿੱਥੋਂ ਫਰਿਆਦ ਲੈ ਕੇ ਉਹ ਕਸ਼ਮੀਰੀ ਪੰਡਤ ਆਏ, ਸਤਿਗੁਰ ਨੇ ਧਰਮ ਦੀ ਰੱਖਿਆ ਕੀਤੀ। ਅਨੰਦਪੁਰ ਸਾਹਿਬ ਦੀ ਧਰਤੀ ਦਾ ਬਹੁਤ ਵੱਡਾ ਇਤਿਹਾਸ ਹੈ, ਜਿੱਥੇ ਗੁਰੂ ਸਾਹਿਬ ਮਹਾਰਾਜ ਦੇ ਸਾਹਿਬਜ਼ਾਦਿਆਂ ਨੇ ਬੜੇ ਕੌਤਕ ਕੀਤੇ ਆ। ਉਹ ਧਰਤੀ ਜਿੱਥੇ ਸੱਤ ਮਹੀਨੇ ਘੇਰਾ ਪਾਈ ਰੱਖਿਆ। ਅੱਜ ਦੀ ਜਿਹੜੀ ਰਾਤ ਹੈ, ਅੱਜ ਸਤਿਗੁਰੂ ਜੀ ਦਾ ਪਰਿਵਾਰ ਜਿਹੜਾ ਹੈ ਉਹ ਇਕੱਠਾ ਹੈ ਅੱਜ ਦੀ ਰਾਤ ਨੂੰ। ਮੈਂ ਪਿੱਛੇ ਬੇਨਤੀ ਕੀਤੀ ਸੀ, ਜਦੋਂ ਮੁਸੀਬਤ ਆਉਂਦੀ ਨਾ ਕਦੇ ਬੰਦੇ ਦੇ ਉੱਪਰ, ਜਦੋਂ ਪਰਿਵਾਰ ਦੇ ਮੈਂਬਰ ਇਕੱਠੇ ਹੋ ਜਾਂਦੇ ਆ, ਮੁਸੀਬਤ ਹਲਕੀ ਲੱਗਦੀ, ਬੰਦੇ ਨੂੰ ਹੌਸਲਾ ਹੁੰਦਾ ਜਦੋਂ ਇਕੱਠੇ ਹੋ ਜਾਂਦੇ। ਪਰ ਇੱਦਾਂ ਦੀ ਮੁਸੀਬਤ ਆਈ ਆ, ਸਾਡੇ ਸੋਚਣ ਦੇ ਵਿੱਚ ਹੈ, ਗੁਰੂ ਕਲਗੀਧਰ ਪਾਤਸ਼ਾਹ ਨਹੀਂ, ਸਾਡੇ ਸੋਚਣ ਵਿੱਚ ਹੈ। ਪਰਿਵਾਰ ਇਕੱਠਾ ਨਹੀਂ, ਪਰਿਵਾਰ ਅਲੱਗ-ਅਲੱਗ ਖੇਰੂ ਖੇਰੂ ਹੋ ਗਿਆ। ਆ ਸਰਦੀ ਹੁੰਦੀ ਨਾ, ਸਰਦੀ ਕਿੰਨੀ ਸਰਦੀ ਆ, ਚਲੇ ਜਾਓ ਪਿੱਛੇ ਸਤਾਰਾਂ ਸੌ ਚਾਰ ਦਾ ਸਮਾਂ, ਤਿੰਨ ਸੌ ਸਾਲ ਤੋਂ ਪਹਿਲਾਂ ਦੀ ਗੱਲ ਕਰਦਾ, ਕਿੰਨੀ ਠੰਡ ਹੋਏਗੀ ਪੰਜਾਬ ਦੀ ਧਰਤੀ ਤੇ। ਉੱਪਰੋਂ ਬਰਸਾਤ ਹੋ ਰਹੀ ਹੈ, ਅੱਤ ਦੀ ਠੰਡ ਹੈ। ਆ ਗੱਡੀਆਂ ਥੋੜ੍ਹੀ ਸੀ ਉਸ ਵੇਲੇ, ਘੋੜਿਆਂ ਤੇ ਜਾਣਾ ਸੀ। ਸਰਦੀ ਦੇ ਵਿੱਚ ਬੰਦਾ ਭੱਜਦਾ ਘਰ ਚੱਲੀਏ ਜਲਦੀ, ਸਰਦੀ ਵਿੱਚ ਬੰਦਾ ਜਲਦੀ ਭੱਜਦਾ ਵੀ ਘਰ ਚੱਲੀਏ, ਠੰਡ ਲੱਗਦੀ ਹੈ। ਉਸ ਦਿਨ ਸਤਿਗੁਰੂ ਜੀ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿੱਤਾ। ਤੇ ਅੱਗੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ, ਕੱਲ੍ਹ ਸਵੇਰੇ ਸ਼ਾਮ ਦੋਨੇ ਟਾਈਮ ਤੁਹਾਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਆਪ ਵੀ ਹਾਜ਼ਰੀਆਂ ਭਰੋ, ਇਤਿਹਾਸ ਤੋਂ ਜਾਣੂ ਹੋ, ਕਿਉਂਕਿ ਜੇ ਸਾਡੇ ਦਿਲ ਦਿਮਾਗ ਦੇ ਵਿੱਚ ਸਾਹਿਬਜ਼ਾਦੇ ਬੈਠ ਗਏ ਨਾ, ਸਾਨੂੰ ਦੁਨੀਆ ਦੀ ਤਾਕਤ ਜਿਹੜੀ ਹੈ ਸਾਨੂੰ ਆਪਣੇ ਧਰਮ ਤੋਂ ਇੱਧਰ ਉੱਧਰ ਨਹੀਂ ਕਰ ਸਕਦੀ। ਜੇ ਅਸੀਂ ਸੱਚਮੁੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਿਆਰ ਕਰਦੇ ਹਾਂ, ਹਾਜ਼ਰੀਆਂ ਭਰੋ, ਇਤਿਹਾਸ ਸੁਣੋ। ਤੇ ਉਹਨਾਂ ਨੇ ਕਿੱਡੀ ਵੱਡੀ ਸ਼ਹਾਦਤ ਕੀਤੀ, ਕਿੰਨਾ ਇਹ ਸੱਤ ਰਾਤਾਂ ਜਿਹੜੀਆਂ ਛੇ ਤਰੀਕ ਤੋਂ ਲੈ ਕੇ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ, ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਤੱਕ, ਇਹ ਜਿਹੜਾ ਸਤਿਗੁਰ ਦੇ ਪਰਿਵਾਰ ਦੇ ਵਿੱਚ ਸਮਾਂ ਹੈ, ਉਹਦਾ ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਵਡਿਆਈਆਂ ਨਹੀਂ ਬਿਆਨ ਕਰ ਸਕਦੇ, ਪਰ ਜਿੰਨਾ ਵੀ ਹੋਏਗਾ ਗੁਰੂ ਸਾਹਿਬ ਕਹਾਉਣਗੇ, ਆਪਾਂ ਵਿਚਾਰ ਕਰਨ ਦਾ ਯਤਨ ਕਰਾਂਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰੋ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।